ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਾਮ ਹਰਭਜਨ ਸਿੰਘ ਜੀ।
ਠੀਕ ਹੋ ਬਾਈ, ਘਰ ਆਉਣਾ ਹੋਵੇ ਕੀ ਐਡਰੈਸ ਹੈ ਜੀ ਆਪਣਾ?
ਵਾਂਦਰ ਰੋਡ ਤੇ ਘਰ ਹੈ ਜੀ ਆਪਣਾ।
ਠੀਕ ਹੋ ਜੀ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਹੈ ਜੀ।
ਠੀਕ ਹੋ ਜੀ, ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਨਗ ਹੀ ਹੈ ਜੀ।
ਠੀਕ ਹੋ ਜੀ, ਦੱਸੋ ਜੀ ਕੀ ਡਿਟੇਲ ਆ ਵੈੜ ਦੀ ਜੀ?
ਇਹ ਵੈੜ ਜੀ ਆਪਣੀ ਤਾਜੀ ਸੂਈ ਹੈ ਜੀ, ਅੱਧਾ ਪੌਣਾ ਘੰਟਾ ਹੋਇਆ ਜੀ ਸੂਈ ਨੂੰ।
ਠੀਕ ਹੋ ਜੀ,
ਦੁੱਧ ਦੀ ਸਾਨੂੰ ਇਹਦੀ ਝਾਕ ਹੈਗੀ ਹੈ ਜੀ 22-23 ਕਿਲੋ ਦੀ ਜੀ।
22-23 ਲੀਟਰ ਦੁੱਧ ਦੀ ਝਾਕ ਹੈਗੀ ਹੈ।
ਹਾਂਜੀ ਹਾਂਜੀ, ਦੂਜਾ ਸੂਆ ਸੂਈ ਹੈ ਜੀ।
ਠੀਕ ਹੋ ਜੀ, ਕਿਹੜੇ ਸੂਏ ਸੂਈ ਹੈ ਜੀ ਇਹ? ਦੂਜਾ ਸੂਆ ਸੂਈ ਹੋਈ ਹੈ ਜੀ।
ਹਾਂਜੀ, ਮਗਰ ਵੱਛਾ ਜੀ।
ਮਗਰ ਕੀ ਹੈ ਜੀ ਇਹਦੇ? ਬਾਈ ਜੀ ਆਹ ਇਹਦਾ ਵੱਛਾ, ਦੂਜਾ ਸੂਆ ਸੂਈ ਆ, 22 ਲੀਟਰ ਦੁੱਧ ਦੀ ਝਾਕ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰੇ ਵੈੜ, ਦੇਖ ਸਕਦੇ ਹੋ। ਤੋਰ ਲਓ ਮਾੜੀ ਜੀ, ਬਾਡੀ ਬਣਤਰ ਦੀ ਦੇਖ ਸਕਦੇ ਹੋ ਵੀਰੇ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ ਵੇਖ ਸਕਦੇ ਹੋ ਬਾਈ ਜੀ।
ਉਹ ਸੀਲ ਠੰਡੀ ਹੈ ਬਿਲਕੁਲ ਜੀ, ਜਿਵੇਂ ਮਰਜੀ ਦੋਨੀ ਪਾਸੇ ਚੋਈ ਜਾਓ, ਇੱਕ ਪਾਸੇ ਚੋਈ ਜਾਓ ਜੀ।
ਠੀਕ ਹੈ, ਹਵਾਨਾ ਦੇਖ ਸਕਦੇ ਹੋ ਵੀਰੇ ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ।
ਹਾਂਜੀ, ਹਾਂ, ਸੀਲ ਠੰਡੀ ਪੂਰੀ ਹੈ ਜੀ, ਕੋਈ ਐਂ ਦੋਨੀ ਪਾਸੇ ਬਹਿ ਜਾਓ, ਇੱਕ ਪਾਸੇ ਬਹਿ ਜਾਓ ਜੀ, ਕੋਈ ਚੱਕਰ ਨਹੀਂ ਨਿਆਣਾ ਲਾਉਣ ਦੀ ਜਾਂ ਹੋਰ।
ਤੇ ਬਾਈ ਜੀ ਕੀ ਡਿਮਾਂਡ ਡਮੂੰਡ ਕਰਦੇ ਆਪਾਂ? ਠੀਕ ਹੋ ਜੀ, ਠੀਕ ਹੋ ਜੀ। ਤੇ ਬਾਈ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਇਹਦਾ 55,000 ਰੁਪਈਆ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ, ਮਾਣ ਤਾਨ ਕਰਾਂਗੇ।
ਠੀਕ ਹੋ ਜੀ, ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਆਪਣਾ ਹੈਗਾ 98768 ਜੀ 34984, 98768 ਜੀ 34984।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ। ਆਹ ਬਾਈ ਜੀ ਇਹਦਾ ਬੱਚਾ ਦੇਖ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।